ਉਹਦਾ ਵੇਖੋ ਵੇਖ ਇੱਕ ਬਾਬੇ ਕੋਲੇ ਜਾਂਦਾ ਮੈਂ।
ਅੱਛਾ।
ਬਾਬਾ ਜਿਹੜਾ ਮੈਨੂੰ ਸੱਟਾ ਕਹਿ ਦਿੰਦਾ, ਮੈਂ ਉਹ ਲਾ ਦਿੰਦਾ।
ਤੇ ਹਾਂ, ਇੱਕ ਦੋ ਵਾਰੀ ਮੈਂ ਇਹਨਾਂ ਨੂੰ ਫੋਨ ਤੇ ਗੱਲ ਕਰਦੇ ਸੁਣਿਆ ਵੀ ਬਾਬੇ ਨੇ ਮੈਨੂੰ ਕੁਛ ਇਹ ਨੰਬਰ ਦਿੱਤਾ।
ਇਹਨਾਂ ਦਾ ਬੁੜੀਆਂ ਦੀ ਫਿਰ ਉਹੀ ਗੱਲ, ਗੁੱਤ ਪਿੱਛੇ ਮੱਤ। ਕਿਸੇ ਸਿਆਣੇ ਨੇ ਸੱਚੀ ਕਿਹਾ। ਕੀ ਲੋੜ ਸੀ, ਮੇਰੇ ਨਾਲ ਵੀ ਗੱਲ ਕਰ ਸਕਦੇ ਸੀ, ਤੈਨੂੰ ਕਿਉਂ ਬੁਲਾਇਆ ਇਹਨੇ? ਇਹਨੂੰ ਕਿਉਂ ਬੁਲਾਇਆ ਤੂੰ?
ਬਈ ਲੱਗ ਨਾ ਹੋਵੇ, ਕਹਿੰਦੇ ਘਰ ਵਾਲਾ ਤੇ ਚੰਦਰਾ ਗਵਾਂਢ ਨਾ ਹੋਵੇ। ਜਿਹੜੇ ਅੱਜ ਇਸੇ ਪਰਿਵਾਰ ਦਾ ਇੱਕ ਤੁਹਾਡੇ ਸਾਹਮਣੇ ਮਸਲਾ ਲੈ ਕੇ ਆਏ ਆ, ਗੱਲਬਾਤ ਕੀ ਹੈ ਜਿਹੜੀ ਉਹ ਆਪਾਂ ਪਰਿਵਾਰ ਵਾਲਿਆਂ ਤੋਂ ਪੁੱਛਾਂਗੇ। ਜਿਹੜੇ ਪਰਿਵਾਰ ਵਾਲੇ ਖੜੇ ਆ ਉਹਨਾਂ ਨੂੰ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਕੰਧ ਵੀ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ ਤੁਹਾਡਾ ਜੀ?
ਹਾਂਜੀ, ਇਹ ਮਸਲਾ ਹੈਗਾ ਮੇਰੇ ਪਰਿਵਾਰ ਨੂੰ ਲੈ ਕੇ।
ਜੀ।
ਹਾਂਜੀ, ਮੇਰੇ ਘਰ ਵਾਲੇ ਦੇ ਰਿਕਾਰਡਿੰਗ ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਜੀ।
ਤੁਹਾਨੂੰ ਬੁਲਾਉਣ ਦਾ ਮਤਲਬ ਮੇਰਾ ਮੇਨ ਇਹੋ ਹੀ ਆ ਕਿ ਮੇਰੇ ਘਰ ਵਾਲੇ ਨੂੰ ਨਾ ਜੂਆ ਖੇਡਣ ਦੀ ਲੱਤ ਲੱਗੀ ਹੋਈ ਆ ਜੀ ਬਹੁਤ।
ਜੀ। ਜੀ। ਜੀ।
ਹਾਂਜੀ, ਉਹ ਇਹ ਖੇਡ ਦੇ ਦੌਰਾਨ ਉਹਨਾਂ ਨੇ ਬਹੁਤ ਕੁਝ ਗਵਾਇਆ ਆ।
ਜੀ, ਵੇਖੋ, ਘਰ ਵਾਲੀ ਕਹਿੰਦੀ ਵੀ ਜੂਏ ਦੀ ਜਿਹੜੀ ਉਹਨੂੰ ਲੱਤ ਲੱਗੀ ਹੋਈ ਆ, ਇਹਦੇ ਨਾਲ ਵੀ ਸਾਡਾ ਸਾਰਾ ਜਿਹੜਾ ਘਰ-ਬਾਰ ਆ ਉਹ ਇੱਕ ਤਰ੍ਹਾਂ ਦਾ ਵਿਕਣ ਦੇ ਮੁਤਾਬਕ ਹੈਗਾ ਗਾ। ਕਾਫੀ ਜ਼ਿਆਦਾ ਨਰਵਸ ਹੈ, ਠੀਕ ਹੈ, ਕਾਫੀ ਜ਼ਿਆਦਾ ਜਿਹੜੀ ਉਹਨਾਂ ਦੇ ਪਰਿਵਾਰ ਵਾਲੇ ਆ ਕਾਫੀ ਜ਼ਿਆਦਾ ਨਰਵਸ ਹੈ, ਜਿਹੜਾ ਉਹਨਾਂ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ, ਜਿਹੜਾ ਪਰਿਵਾਰ ਇੱਕ ਤਰ੍ਹਾਂ ਦਾ ਘਰ ਖਤਮ ਹੋਣ ਦੇ ਕਿਨਾਰੇ ਹੈ।
ਹਾਂਜੀ, ਬਿਲਕੁਲ, ਬਹੁਤ ਦੁਖਦਾਈ ਕਹਾਣੀ ਆ ਕਿ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਤੁਹਾਨੂੰ ਕਿਸ ਲਫ਼ਜ਼ਾਂ 'ਚ ਬਿਆਨ ਕਰਾਂ।
ਜੀ।
ਹਾਂਜੀ, ਘਰ ਦਾ ਸਾਰਾ ਸਮਾਨ, ਮਤਲਬ ਜੋ ਵੀ ਕੁਛ ਵੇਚਣ ਯੋਗ ਹੁੰਦਾ, ਸਭ ਕੁਛ ਵਿਕ ਚੁੱਕਿਆ ਇੱਕ।
ਜੀ। ਹੁਣ ਤੁਹਾਡਾ ਘਰ ਵਾਲਾ ਹੈ ਨਹੀਂ ਇੱਥੇ?
ਨਹੀਂ, ਉਹ ਮਤਲਬ ਕੰਮ ਤੇ ਜਾਂਦੇ ਆ ਸ਼ਹਿਰ।
ਅੱਛਾ ਜੀ।
ਤੇ ਉੱਥੋਂ ਹੀ ਉਹਨਾਂ ਨੂੰ ਮਤਲਬ ਇਹ ਚੀਜ਼ ਲੱਗੀ ਆ, ਪਹਿਲਾਂ ਬਿਲਕੁਲ ਨਹੀਂ ਸੀ ਇੱਦਾਂ। ਬਸ ਪੈਸੇ ਵਧਾਉਣ ਦੇ ਚੱਕਰ 'ਚ ਉਹ ਦਿਨ ਬ ਦਿਨ ਇਸ ਚੀਜ਼ 'ਚ ਹਰ ਰੋਜ਼ ਮਤਲਬ ਇੱਕ ਚੀਜ਼ ਵੇਚਣੀ ਜਿੱਦਾਂ।
ਵੇਖੋ, ਕਹਿੰਦੇ ਵੀ ਪੈਸੇ ਵਧਾਉਣ ਦੇ ਚੱਕਰ ਦੇ ਵਿੱਚ ਕਹਿੰਦੇ ਵੀ ਜਿਹੜੇ ਘਰ ਦੀਆਂ ਚੀਜ਼ਾਂ ਗੀਆਂ ਉਹ ਵੇਚ ਦਿੰਦੇ ਆ।
ਹਾਂਜੀ, ਉਹ ਆ ਵੀ ਗਏ।
ਲੋ, ਉਹ ਆ ਗਏ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜਿਹੜੇ ਇਹਨਾਂ ਦੇ ਪਰਿਵਾਰ ਵਾਲੇ ਆ ਉਹ ਆ ਗਏ ਆ, ਆਪਾਂ ਪੁੱਛਾਂਗੇ ਕੀ ਮਸਲਾ ਹੈਗਾ ਸਾਰਾ ਤੇ ਇਹਨਾਂ ਤੋਂ ਪੁੱਛ ਕੇ ਆਪਾਂ ਪੁੱਛਾਂਗੇ।
ਕੀ ਗੱਲ ਹੋ ਗਈ ਬਾਈ? ਕੌਣ ਬਾਈ ਤੁਸੀਂ?
ਬਾਈ ਜੀ, ਤੁਹਾਡੇ ਘਰਦਿਆਂ ਨੇ ਬੁਲਾਇਆ ਸੀਗਾ।
ਤੈਨੂੰ ਕਾਹਤੋਂ ਬੁਲਾਇਆ ਬਾਈ?
ਤੁਸੀਂ ਕੋਈ ਜੂਆ ਸੱਟਾ ਖੇਡਦੇ ਹੋ?
ਬਈ ਸ਼ੌਂਕ ਆ ਯਾਰ। ਸ਼ੌਂਕ ਦਾ ਮੁੱਲ ਹੁੰਦਾ ਕੋਈ?
ਪੈਸੇ ਪੂਸੇ ਪੈਸੇ ਪੂਸੇ ਵਾਹਵਾ ਬਣੇ ਆ ਤੁਹਾਨੂੰ, ਮੈਂ ਸੁਣਿਆ।
ਬਣਿਆ ਵੀਰੇ, ਬਣਿਆ ਤਾਂ ਘਰ ਪਾਇਆ।
ਅੱਛਾ।
ਹੂੰ।
ਵੇਖੋ, ਬਾਈ ਕਹਿੰਦਾ ਵੀ ਮੈਂ ਘਰ ਵਧੀਆ ਪਾਇਆਗਾ ਤੇ ਪੈਸੇ ਪੂਸੇ ਮੈਨੂੰ ਚੰਗੇ ਬਣੇ ਆ।
ਨਹੀਂ ਨਹੀਂ, ਤੁਸੀਂ ਕੈਮਰਾ ਬੰਦ ਕਰੋ, ਮੈਂ ਤਾਂ ਸਿੱਧੀ ਗੱਲ ਕਰੋ ਤੁਸੀਂ ਜਿਹੜੀ ਹੈਗੀ ਆ।
ਕੈਮਰਾ ਜਿਹੜਾ ਕੈਮਰਾ ਵੀ ਤੁਹਾਡੇ ਨਾਲ ਬੰਦ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਪੂਰੀ ਕੋਸ਼ਿਸ਼ ਕਰਾਂਗੇ ਕਰਨ ਦੀ ਇਹਨਾਂ ਨਾਲ, ਪਰਿਵਾਰ ਵਾਲਿਆਂ ਨਾਲ। ਤਾਂ ਕੀ ਮਸਲਾ ਸਾਰਾ ਆਪਾਂ ਪੁੱਛਾਂਗੇ। ਤੁਸੀਂ ਕੋਈ ਜੌਬ ਜੂਬ ਕਰਦੇ ਹੋ ਜੀ?
ਹਾਂਜੀ, ਮੇਰੀ ਪ੍ਰਾਈਵੇਟ ਜੌਬ ਹੈ।
ਅੱਛਾ ਜੀ, ਇਹ ਸਮਾਨ ਵੀ ਗਹਿਣੇ ਧਰ ਦਿੰਦੇ ਫਿਰ?
ਹਾਂਜੀ ਬਿਲਕੁਲ। ਮੈਂ ਪੁੱਛਣਾ ਚਾਹੁੰਦੀ ਹਾਂ ਔਨ ਕੈਮਰਾ ਵੀ ਤੁਸੀਂ ਮੋਟਰਸਾਈਕਲ ਲੈ ਕੇ ਗਏ ਸੀ ਤੇ ਸਕੂਟੀ ਕਿੱਥੋਂ ਆਈ?
ਮੋਟਰਸਾਈਕਲ ਗਹਿਣੇ ਰੱਖ ਕੇ ਸਕੂਟਰੀ ਲੈ ਕੇ ਆਇਆ।
ਤੇ ਫਿਰ ਇਹਦਾ ਕੀ ਫਾਇਦਾ ਹੈ ਕੋਈ ਇਸ ਚੀਜ਼ ਦਾ ਫਾਇਦਾ ਇੱਕ ਚੀਜ਼?
ਫਾਇਦਾ ਫਾਇਦਾ ਤਾਂ ਹੈ, ਫਾਇਦਾ ਹੈ। ਹੁਣ ਮੰਨ ਲਓ ਫਾਇਦਾ ਇਹ ਆ ਕਿ ਚਲੋ ਤੂੰ ਤੇ ਸਕੂਟਰੀ ਆਉਂਦੀ ਆ, ਹੁਣ ਮੋਟਰਸਾਈਕਲ ਤੈਨੂੰ ਆਉਂਦਾ ਨਹੀਂ, ਤੂੰ ਕਿਵੇਂ ਲੈ ਜਾਏਂਗੀ? ਮੈਂ ਚਲ ਮੋਟਰਸਾਈਕਲ ਗਹਿਣੇ ਰੱਖ ਦਿੰਦੇ ਆ ਬਈ ਸਕੂਟਰੀ ਦੇ ਨਾਲੇ ਮੈਂ ਵੀ ਲੈ ਜਾ ਕਰੂੰ, ਨਾਲੇ ਇਹ ਲੈ ਜਾ ਕਰੂ।
ਵੇ
ਤੇ ਫਿਰ ਇਸ ਚੀਜ਼ ਦਾ ਫਾਇਦਾ ਕੀ ਹੈ ਇਹ ਤੇ ਦੱਸੋ ਪਹਿਲਾਂ।
ਫਾਇਦਾ ਕੀ ਸਮਝੂ ਯਾਰ?
ਨਹੀਂ, ਇੱਕ ਮਿੰਟ, ਜਿਹੜਾ ਇਹਨਾਂ ਨੇ ਮੋਟਰਸਾਈਕਲ ਸੀਗਾ ਉਹ ਗਹਿਣੇ ਧਰਿਆ ਜਾਂਦਾ, ਸਕੂਟਰੀ ਕਿੰਨੇ ਟਾਈਮ ਤੋਂ ਗਹਿਣੇ ਪਈ ਸੀ ਤੁਹਾਡੀ?
3-4 ਮਹੀਨਿਆਂ ਤੋਂ ਆਈ ਹੈ ਜੀ।
3-4 ਮਹੀਨਿਆਂ ਤੋਂ ਬਾਅਦ ਸਕੂਟਰੀ ਆਈ ਹੈ।
ਨਹੀਂ, ਆ ਤਾਂ ਗਈ ਨਾ, ਘਰੇ ਤਾਂ ਆ ਗਈ, ਜਿਵੇਂ ਮਰਜ਼ੀ ਆ ਗਈ, ਘਰੇ ਤਾਂ ਆ ਗਈ। ਮੈਂ ਜਿਵੇਂ ਮਰਜ਼ੀ ਜਾਵਾਂ ਕੰਮ ਤੇ, ਸ਼ਹਿਰ ਕੰਮ ਕਰਦਾ ਮੈਂ, ਜਿਵੇਂ ਮਰਜ਼ੀ ਜਾਵਾਂ, ਮੈਂ ਆਪੇ ਜਾ ਵੜਿਆ ਕਰੂੰਗਾ।
ਸਕੂਟਰੀ ਆ ਗਈ ਤੇ ਫਿਰ ਜਿਹੜਾ ਤੁਸੀਂ ਮੇਰਾ ਗੋਲਡ ਲੈ ਕੇ ਗਏ ਹੋ ਉਹ ਕਦੋਂ ਆਊਗਾ ਤੇ ਕਿਵੇਂ ਆਊ?
ਉਹ ਵੀ ਆ ਜਾਊਗਾ, ਉਹ ਵੀ ਆ ਜਾਊਗਾ, ਕੋਈ ਨਾ, ਹੌਲੀ ਹੌਲੀ। ਸਕੂਟਰੀ ਆ ਗਈ ਤਾਂ ਉਹ ਵੀ ਆ ਜਾਊਗਾ।
ਬਾਈ, ਤੁਹਾਨੂੰ ਇਹ ਚੀਜ਼ ਗਲਤ ਨਹੀਂ ਲੱਗ ਰਹੀਗੀ?
ਬਈ ਗਲਤ ਵਾਲੀ ਕਿਹੜੀ ਗੱਲ ਹੈ ਯਾਰ? ਘਰ ਮੈਂ ਬਣਾਇਆ, ਚਲੋ ਮੰਨ ਲਓ।
ਘਰ ਕੀ ਬਣਾਇਆ ਗਿਆ? ਘਰ ਇਹਨਾਂ ਨੇ ਬਣਾਇਆ?
ਨਹੀਂ, ਬਿਲਕੁਲ ਨਹੀਂ, ਕੁਝ ਵੀ ਨਹੀਂ ਬਣਾਇਆ ਜੀ। ਮਤਲਬ ਦਿਨ ਬੇ ਦਿਨ ਆਪਾਂ ਹਰ ਇੱਕ ਚੀਜ਼ ਇੱਕ ਦਾਅ ਤੇ ਲਾਉਣੀ, ਇਹ ਕੋਈ ਚੰਗੀ ਗੱਲ ਥੋੜੀ ਆ। ਘਰ ਕੁਛ ਨਹੀਂ ਬਣਾਇਆ ਇਹਨਾਂ ਨੇ, ਬਣਿਆ ਬਣਾਇਆ ਸੀ, ਸਾਡੇ ਪੇਰੈਂਟਸ ਨੇ ਸਾਨੂੰ ਬਣਾ ਕੇ ਦਿੱਤਾ। ਅਸੀਂ ਅੱਜ ਉਹਨਾਂ ਲਈ ਕੀ ਕਰ ਰਹੇ ਹਾਂ? ਕੁਛ ਨਹੀਂ। ਆ ਦੇਖੋ, ਘਰ ਦੇ ਵਿੱਚ ਕੰਧ ਹੋ ਗਈ।
ਦੇਖੋ, ਜਿਹੜੀ ਘਰ ਦੇ ਵਿੱਚ ਕੰਧ ਵੀ ਕਢਵਾ ਦਿੱਤੀ ਗਈ ਹੈ, ਕਿਉਂਕਿ ਜਿਹੜਾ ਦੂਸਰੇ ਪਰਿਵਾਰ ਵਾਲੇ ਹੈਗੇ ਆ ਵੀ ਉਹ ਸਹੀ ਸਲਾਮਤ ਹੈਗੇ ਆ, ਆਪਦੀ ਕਮਾਈ ਕਰਦੇ ਆ। ਆ ਕੰਧ ਕਢਾਉਣ ਦੇ ਲੱਛਣ ਤੁਹਾਡੇ ਆ ਬਾਈ ਜੀ?
ਮੇਰੇ ਤਾਂ ਕੋਈ ਲੱਛਣ ਨਹੀਂ ਬਾਈ, ਇਹ ਵੀ ਮੇਰੀ ਮੰਮੀ ਨਾਲ ਇਹੀ ਲੜਦੀ ਸੀ, ਪੁੱਛ ਲਓ ਇਹਨੂੰ।
ਤੁਸੀਂ ਕਿੰਨੇ ਪੜ੍ਹੇ ਹੋ ਤੁਸੀਂ?
ਹਾਂਜੀ, ਮੈਂ ਬੀਐਡ।
ਵੇਖੋ, ਪੜ੍ਹੀ ਲਿਖੀ ਕੁੜੀ ਹੈ, ਚੰਗੀ ਸੈਂਸ ਹੈ। ਵੇਖੋ, ਮੁੰਡਾ ਟਾਲ ਮਟੋਲ ਕਰ ਰਿਹਾ, ਕਹਿੰਦਾ ਵੀ ਮੇਰੀ ਬੀਬੀ ਨਾਲ ਇਹ ਲੜਦੀ ਸੀ। ਕਿ ਤੁਸੀਂ ਲੜਦੇ ਲੁੜਦੇ ਕਿ ਨਹੀਂ?
ਦੇਖੋ ਜੀ, ਜਿੱਥੇ ਦੋ ਪਰਿਵਾਰ ਰਹਿੰਦੇ ਉੱਥੇ ਕਦੇ ਨਾ ਕਦੇ ਨੋਕ ਝੋਕ ਹੁੰਦੀ ਆ, ਪਰ ਉਹ ਇੰਨੀ ਜ਼ਿਆਦਾ ਨਹੀਂ ਸੀ ਕਿ ਉਹ ਇੱਕ ਵਜ੍ਹਾ ਬਣੇ ਕੰਧ ਕੱਢਣ ਦੀ।
ਜੀ।
ਮੇਰੀ ਗੱਲ ਸੁਣੋ ਬਾਈ, ਕੰਧ ਕੱਢਣ ਦੀ ਗੱਲ
ਉਹਦੀ ਮੇਨ
ਇੱਕ ਮਿੰਟ, ਇੱਕ ਮਿੰਟ, ਤੁਹਾਡੀ ਗੱਲ ਵੀ ਸੁਣ।
ਸੁਣ ਲਓ, ਕੰਧ ਕੱਢਣ ਦੀ ਗੱਲ।
ਉਹਦੀ ਮੇਨ ਵਜ੍ਹਾ ਇਹ ਆ, ਦੇਖੋ ਜੀ, ਜਦੋਂ ਮਤਲਬ ਪੇਰੈਂਟਸ ਆਪਾਂ ਨੂੰ ਇੱਕ ਸੋਹਣੀ ਜ਼ਿੰਦਗੀ ਜਿਉਣ ਲਈ ਆਪਾਂ ਨੂੰ ਵੱਡਾ ਕਰਦੇ ਆ, ਨਾ ਕਿ ਆਪਾਂ ਉਹਨਾਂ ਦੇ ਬੁਢਾਪੇ ਵਿੱਚ ਉਹਨਾਂ ਨੂੰ ਮਤਲਬ ਕਿ ਉਹਨਾਂ ਦਾ ਬੁਢਾਪਾ ਹੀ ਰੋਲ ਦਈਏ। ਦੇਖੋ, ਜਦੋਂ ਹੁਣ ਮਤਲਬ ਇੱਕ ਆਪਾਂ ਇਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ ਇਹ ਕਿਹਾ ਕਿ ਆਪਾਂ ਇੱਦਾਂ ਦਾ ਬਿਜ਼ਨਸ ਸ਼ੁਰੂ ਕਰਦੇ ਹਾਂ ਜਿਹਦੇ ਨਾਲ ਆਪਾਂ ਅੱਪ ਹੋਈਏ।
ਜੀ। ਜੀ। ਜੀ।
ਹਰ ਇੱਕ ਲੇਡੀਜ਼ ਆਪਣੇ ਹਸਬੈਂਡ ਦੀ ਹੈਲਪ ਕਰਦੀ ਹੈ ਕਿ ਹਾਂ ਚਲੋ ਠੀਕ ਹੈ, ਇਹ ਕੁਛ ਚੰਗਾ ਹੀ ਕਰਨਗੇ ਸਾਡੇ ਲਈ।
ਜੀ। ਜੀ।
ਮੈਂ ਇਹਨਾਂ ਦੀ ਹੈਲਪ ਕੀਤੀ, ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਆਪਣਾ ਗੋਲਡ ਦੇ ਦਿਓ, ਮੈਂ ਦਿੱਤਾ ਹਨਾ।
ਜੀ। ਜੀ। ਜੀ।
ਮੈਂ ਮਹੀਨੇ ਬਾਅਦ ਪੁੱਛਿਆ ਕਿ ਜੋ ਤੁਸੀਂ ਗੋਲਡ ਸੇਲ ਕੀਤਾ ਉਹਦਾ ਕੀ ਹੋਇਆ?
ਜੀ।
ਮੈਨੂੰ ਕਹਿੰਦੇ ਮੈਂ ਜੂਆ ਖੇਡਿਆ, ਤਾਂ ਉਹ ਜੂਆ ਮੈਂ ਹਾਰ ਗਿਆ।
ਜੀ।
ਤੁਸੀਂ ਬਾਈ ਜੂਆ ਖੇਡਦੇ ਹੋ?
ਬਾਈ ਜੂਆ ਬਈ ਉਹਨੂੰ ਜੂਆ ਕਹਿੰਦੇ ਆ ਯਾਰ? ਜੇ ਮੰਨ ਲਓ ਆਪਾਂ ਸ਼ੇਅਰ ਮਾਰਕੀਟ ਦੇ ਵਿੱਚ ਸ਼ੇਅਰ ਲਾਉਂਦੇ ਆ, ਉਹਨੂੰ ਜੂਆ ਕਹਿੰਦੇ ਆ? ਉਹ ਇਹ ਬੀਐਡ ਪੜ੍ਹੀ, ਇਹਨੂੰ ਅਕਲ ਇੰਨੀ ਕਾ, ਇਹਨੂੰ ਜੂਆ ਖੇਡਦੇ ਆ ਕੋਈ?
ਦੇਖ ਜੂਆ ਉਹ ਕਹਿੰਦੇ ਨਹੀਂ ਜੂਆ। ਤੁਸੀਂ ਫਿਰ ਜਿਹੜਾ ਗਹਿਣੇ ਆ ਕਿੱਥੇ ਰੱਖੇ ਆ?
ਮੇਰੇ ਗਹਿਣੇ ਹੁਣ ਬੈਂਕ 'ਚ ਰੱਖਿਆ ਮੈਂ।
ਨਹੀਂ, ਜਿਹੜਾ ਮੋਟਰਸਾਈਕਲ ਤੁਸੀਂ ਅੱਜ ਗਹਿਣੇ ਰੱਖਿਆ ਜਾਂਦਾ ਗਾ, ਜਿਹੜੀ ਐਕਟਿਵਾ ਤੁਸੀਂ ਗਹਿਣੇ ਤੋਂ ਛੁਡਾ ਲਿਆਂਦੀ ਹੈ।
ਤੇ ਛਡਾਉਣੀ ਸੀ ਬਾਈ, ਫਿਰ ਇਹ ਕਹਿੰਦੀ ਮੈਂ ਔਖੀ ਹੁੰਨੀ ਆਇਆ, ਨਿੱਤ ਕਲੇਸ਼ ਹੁੰਦਾ ਸੀ, ਉਸੇ ਕਲੇਸ਼ ਨਾਲ ਤਾਂ ਕੰਧ ਨਿਕਲੀ ਆ। ਇਹ ਮੇਰੇ ਤੇ ਲਾਈ ਜਾਂਦੀ ਆ, ਇਹ ਮੇਰੇ ਕਰਕੇ ਨਿਕਲੀ ਆ ਇਹ।
ਹਾਂ ਜੀ। ਨਹੀਂ, ਜਿਹੜਾ ਜੂਆ ਸੱਟਾ ਹੁੰਦਾ ਕੀ ਹੈ ਇਹ?
ਬਾਈ ਜੂਆ ਯਾਰ, ਜੇ ਆਪਾਂ ਮੰਨ ਲਓ ਪੈਸੇ ਡਬਲ ਕਰਨੇ ਹੁੰਦੇ ਆ, ਉਹ ਪੈਸੇ ਲਾਏ ਸੀਗੇ ਮੈਂ। ਚਲੋ ਮੰਨ ਲਓ ਕਈ ਵਾਰੀ ਡੁੱਬ ਵੀ ਜਾਂਦੇ ਆ ਤੇ ਕਈ ਵਾਰੀ ਇਹੋ ਜਿਹੇ ਦੁੱਗਣੇ ਵੀ ਆਈ ਜਾਂਦੇ ਆ ਨਾ।
ਅੱਛਾ, ਨੰਬਰ ਨੰਬਰ ਲੱਗਦੇ ਇਹਦੇ ਵਿੱਚ?
ਨੰਬਰ ਨੰਬਰ ਹੀ ਲੱਗਦੇ ਆ ਬਾਈ।
ਮੰਨਿਆ ਬਾਈ ਕੁਝ ਪਰਸੈਂਟ ਕਹਿੰਦਾ ਵੀ ਇਹਦੇ ਵਿੱਚ ਨੰਬਰ ਨੰਬਰ ਲੱਗਦੇ ਆ ਤੇ ਉਹਦੇ ਵਿੱਚੋਂ ਹੀ ਪੈਸੇ ਬਣਦੇ ਆ। ਫਿਰ ਕਿਵੇਂ ਕਿੰਨੇ ਕੁ ਪੈਸੇ ਲਾਉਂਦੇ ਨੇ ਤੁਸੀਂ?
ਪੈਸੇ ਬਈ ਉਹਦਾ ਵੇਖੋ ਵੇਖ, ਇੱਕ ਬਾਬੇ ਕੋਲੇ ਜਾਂਦਾ ਮੈਂ।
ਅੱਛਾ,
ਬਾਬਾ ਜਿਹੜਾ ਮੈਨੂੰ ਸੱਟਾ ਕਹਿ ਦਿੰਦਾ, ਮੈਂ ਉਹ ਲਾ ਦਿੰਦਾ। ਇੱਕ ਦੋ ਸੱਟੇ ਵੀ ਆਏ ਵੀ ਆ ਤੇ ਮੰਨ ਲਓ ਤਿੰਨ ਚਾਰ ਕੁ ਨਹੀਂ ਆਏ ਤਾਂ ਕਿੱਡੀ ਕੁ ਗੱਲ ਆ, ਇੱਕ ਦੋ ਆਏ ਵੀ ਆ ਨਾ, ਬਰੋਬਰ ਤਾਂ ਹੈਗੇ ਆ ਪੈਸੇ।
ਨਹੀਂ ਕਿੰਨਾ ਕੁ ਲਾਉਂਦੇ ਆ
ਪੈਸੇ ਪਰ ਬਈ ਇੱਕ ਜਿਹੜੀ ਦਿਸ਼ਾਵਰ ਹੁੰਦੀ ਆ ਉਹ ਚ ਵੀ ਲਾਉਣਾ ਮੈਂ ਤੇ ਰਾਤ ਵਾਲੀ ਚ ਵੀ ਲਾ ਦਿੰਦਾ।
ਵੇਖੋ, ਕਹਿੰਦਾ ਵੀ ਮੈਂ ਜਿਹੜੀ ਦਿਸ਼ਾਵਰ ਹੁੰਦੀ ਹੈ ਤੇ ਜਿਹੜੀ ਉਹ ਹੁੰਦੀ ਆ, ਕੀ ਕਿਹਾ ਸੀ ਬਾਈ ਹੋਰ?
ਰਾਤ ਨੂੰ ਲੱਗਦੀ ਆ, ਸਵੇਰ ਵਾਲੀ।
ਰਾਤ ਨੂੰ ਲੱਗਦੇ ਆ, ਸਵੇਰ ਵਾਲੀ ਉਹਦੇ 'ਚ ਵੀ ਲਾਉਂਦਾਗਾ। ਵੇਖੋ, ਪਰਿਵਾਰ ਵਾਲੇ ਪੂਰੇ ਔਖੇ ਆ, ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾਗਾ, ਜਿਹਦੇ ਕਰਕੇ ਵੀ ਇਹ ਸਾਰਾ ਜੂਏ ਸੱਟੇ ਦੇ ਵਿੱਚ ਪੈਸੇ ਲਾਇਆ ਹੁੰਦਾ। ਘਰੇ ਫਿਰ ਕੁਛ ਦਿੰਦਾ ਨਹੀਂ?
ਨਹੀਂ, ਬਿਲਕੁਲ, ਸਿਰਫ ਮੇਰੀ ਜੌਬ ਤੇ ਚੱਲ ਰਿਹਾ ਜੀ ਫਿਲਹਾਲ ਤੇ।
ਦੇਖੋ, ਕੁੜੀ ਕਹਿੰਦੀ ਹੈ ਵੀ ਮੇਰੀ ਜੌਬ ਦੇ ਸਿਰ ਤੇ ਜਿਹੜਾ ਘਰ ਚੱਲ ਰਿਹਾ ਗਾ ਤੇ ਉਹਦੇ ਕਰਕੇ
ਤੇਰੇ ਸਿਰ ਤੇ ਕਿਉਂ ਖੇਹ ਪਈ ਜਾਂਦੀ ਆ ਮੇਰੇ ਸਿਰ 'ਚ? ਤੇਰੇ ਸਿਰ ਤੇ ਚੱਲਦਾ ਘਰ ਇਹ?
ਚਲੋ ਠੀਕ ਆ, ਮੈਂ ਘਰੇ ਬਹਿ ਜਾਂਦੀ ਹਾਂ, ਫਿਰ ਤੁਸੀਂ ਚਲਾ ਕੇ ਦੇਖ ਲਿਓ। ਚਲਾ ਲਓਗੇ?
ਚਲਾ ਲੂੰਗਾ ਮੈਂ ਚਲਾ ਲੂੰਗਾ।
ਦੇਖੋ, ਕੁੜੀ ਕਹਿੰਦੀ ਵੀ ਮੈਂ ਘਰੇ ਬਹਿ ਜਾਂਦੀ ਆ, ਵੀ ਮੈਂ ਜਿਹੜਾ ਪਰਿਵਾਰ ਆ ਉਹ ਤੁਸੀਂ ਪਾਲ ਲਓ, ਠੀਕ ਹੈ।
ਬਾਈ ਤੂੰ ਬੰਦਾ ਯਾਰ, ਤੈਨੂੰ ਪਤਾ ਕਿੰਨੇ ਬੁੜੀਆਂ ਦੇ ਸਿਰ ਤੇ ਕਿੰਨੇ ਕੁ ਘਰ ਚੱਲਦੇ ਆ?
ਵੀਰੇ, ਜਿਹੜੀਆਂ ਬੁੜੀਆਂ ਹੁੰਦੀਆਂ ਨਾ, ਜਿਹੜੀਆਂ ਇਹ ਘਰ ਨੂੰ ਬੰਨਣ ਵਾਸਤੇ ਹੁੰਦੀਆਂ ਪੁਰਾਣੇ।
ਤੇ ਬਾਈ ਬੰਨਣ ਵਾਸਤੇ ਆ ਕੰਧ ਕਿਹਨੇ ਕਰਾਈ ਆ?
ਤੁਸੀਂ ਕਹਿ ਰਹੇ ਆ ਵੀ ਘਰ ਨੂੰ ਬੰਨਣ ਵਾਸਤੇ ਇਹ ਕੰਧ ਕਿਹਨੇ ਕਰਾਈ ਹੈ? ਜਿਹੜੇ ਤੁਹਾਡੇ ਘਰ ਦੇ ਹਾਲਾਤ ਇਹਨਾਂ ਕਰਕੇ ਕੰਧ ਕੱਢਣ ਦੇ ਹੋਏ ਸੀਗੇ।
ਜੇ ਤੁਸੀਂ ਚਾਹੁੰਦੇ ਹੋ ਕਿ ਵੀ ਔਨ ਕੈਮਰਾ ਮਦਰ ਨੂੰ ਬੁਲਾਇਆ ਜਾਵੇ ਤਾਂ ਤੁਸੀਂ ਸਪਸ਼ਟ ਉਹਨਾਂ ਤੋਂ ਇਹ ਚੀਜ਼ ਪੁੱਛ ਸਕਦੇ ਹੋ, ਮੈਂ ਇਸ ਚੀਜ਼ 'ਚ ਬਹਿਸ ਨਹੀਂ ਕਰਨਾ ਚਾਹੂੰਗੀ।
ਵੇਖੋ, ਆਪਾਂ ਕੋਸ਼ਿਸ਼ ਕਰਾਂਗੇ ਵੀ ਮਾਤਾ ਜੀ ਨੂੰ ਵੀ ਪੁੱਛਾਂਗੇ ਵੀ ਜਿਹੜੇ ਇਹਨਾਂ ਦੇ ਜਿਹੜੇ ਘਰ ਦੇ ਹਾਲਾਤ ਆ ਵੀ ਉਹ ਕਿਹਦੇ ਕਰਕੇ ਜਿਹੜੇ ਇਦਾਂ ਦੇ ਪੈਦਾ ਹੋ ਰਹੇ ਆ। ਵੀ ਕੁਝ ਪਰਸੈਂਟ ਬਾਈ ਮੰਨਿਆ, ਕਹਿੰਦਾ ਵੀ ਮੈਂ ਜੂਆ ਸੱਟਾ ਬਾਬੇ ਕੋਲੇ ਜਾਂਦਾ ਕਿਸੇ ਕੋਲ।
ਦੇਖੋ ਜੀ, ਹੁਣ ਮਤਲਬ ਜਦੋਂ ਸਵੇਰ ਤੋਂ ਚਲੇ ਜਾਣਾ ਬੰਦੇ ਨੇ, ਰਾਤ ਨੂੰ ਘਰੇ ਆਉਣਾ, ਤੇ ਹੁਣ ਸਾਨੂੰ ਤੇ ਨਹੀਂ ਪਤਾ ਕਿੱਥੇ ਜਾਂਦੇ ਕਿੱਥੇ ਨਹੀਂ ਜਾਂਦੇ। ਉਹ ਤਾਂ ਹੁਣ ਇਹਨਾਂ ਤੇ ਡਿਪੈਂਡ ਕਰਦਾ ਨਾ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ। ਹਾਂ, ਇੱਕ ਦੋ ਵਾਰੀ ਮੈਂ ਇਹਨਾਂ ਨੂੰ ਫੋਨ ਤੇ ਗੱਲ ਕਰਦੇ ਸੁਣਿਆ ਵੀ ਬਾਬੇ ਨੇ ਮੈਨੂੰ ਕੁਛ ਇਹ ਨੰਬਰ ਦਿੱਤਾ। I don't know, ਮੈਨੂੰ ਇਸ ਚੀਜ਼ ਬਾਰੇ ਡੀਪਲੀ ਨਹੀਂ ਪਤਾ। ਹਾਂ, ਜਸਟ ਜਿੰਨੀ ਕੁ ਗੱਲ ਸੁਣੀ ਆ ਕਿ ਬਾਬੇ ਨੇ ਇਹ ਨੰਬਰ ਦਿੱਤਾ, ਉਹ ਨੰਬਰ ਦਿੱਤਾ, ਇਹ ਲਾਉਣਾ, ਉਹ ਲੈਣਾ, ਇੱਦਾਂ ਮੈਂ ਗੱਲਬਾਤ ਸੁਣੀ ਆ ਫੋਨ ਤੇ ਕਰਦੇ ਆ।
ਜੀ ਜੀ ਜੀ।
ਵੇਖੋ, ਜਿਹੜੀ ਘਰ ਵਾਲੀ ਕਹਿੰਦੀ ਹੈ ਵੀ ਮੈਨੂੰ ਇੰਨਾ ਨਹੀਂ ਪਤਾਗਾ ਵੀ ਬਾਬੇ ਨੇ ਕਿਹੜਾ ਨੰਬਰ ਦਿੱਤਾ, ਕਿਹੜਾ ਨਹੀਂ ਦਿੱਤਾ। ਬਾਬੇ ਫਿਰ ਨੰਬਰ ਨੰਬਰ ਦਿੰਦੇ ਆ?
ਬਾਬੇ ਨੰਬਰ ਦਿੰਦੇ ਆ ਬਾਈ ਯਾਰ, ਨੰਬਰ ਦਿੰਦੇ ਆ ਤਾਂ ਹੀ ਪੈਸੇ ਆਉਂਦੇ ਆ।
ਅੱਛਾ।
ਐਵੇਂ ਇਹਨਾਂ ਦਾ ਬੁੜੀਆਂ ਦੀ ਫਿਰ ਉਹੀ ਗੱਲ, ਗੁੱਤ ਪਿੱਛੇ ਮੱਤ। ਕਿਸੇ ਸਿਆਣੇ ਨੇ ਸੱਚੀ ਕਿਹਾ।
ਤੇ ਬੰਦਿਆਂ ਦੀ ਕਿਤੇ
ਤੈਨੂੰ ਬੁਲਾਉਣ ਦੀ ਕੀ ਲੋੜ ਸੀ? ਮੇਰੇ ਨਾਲ ਵੀ ਗੱਲ ਕਰ ਸਕਦੇ ਸੀ, ਤੈਨੂੰ ਕਿਉਂ ਬੁਲਾਇਆ ਇਹਨੇ? ਇਹਨੂੰ ਕਿਉਂ ਬੁਲਾਇਆ ਤੂੰ?
ਬਈ ਜਿਹੜਾ ਇਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼, ਜਿਹੜਾ ਤੁਹਾਡੇ ਘਰ ਦੇ ਜਿਹੜੇ ਹਾਲਾਤ ਇਦਾਂ ਦੇ ਪੈਦਾ ਹੋ ਰਹੇ ਸੀਗੇ, ਜਿਹੜੇ ਤੁਹਾਡੀ ਘਰ ਵਾਲੀ ਕਹਿੰਦੀ ਹੈ ਵੀ ਮੈਂ ਇੱਥੋਂ ਨਾ ਜਾ ਸਕਾਂ, ਜਿਹਦੇ ਕਰਕੇ ਵੀ ਮੈਂ ਆਪਣਾ ਔਨ ਕੈਮਰੇ ਦੇ ਵਿੱਚ ਦੱਸ ਸਕਾਂ ਵੀ।
ਬਾਈ ਮੀਆਂ ਬੀਵੀ ਦੀਆਂ 100 ਗੱਲਾਂ ਹੁੰਦੀਆਂ ਯਾਰ, ਅਸੀਂ ਦੋਵੇਂ ਬਹਿ ਕੇ ਕਰ ਸਕਦੇ ਸੀ, ਇਹਨੂੰ ਬੁਲਾਉਣ ਦਾ ਕੀ ਹੱਕ ਸੀ ਤੈਨੂੰ?
ਉਹ ਤੁਹਾਡੇ ਨਾਲ
ਐਵੇਂ ਹੁਣ ਇੱਕ ਕੈਮਰਾ ਜਿਹਾ ਚੱਕ ਕੇ ਆ ਗਿਆ ਤੂੰ ਤੇ ਤੂੰ ਬੇਇੱਜ਼ਤੀ ਕਰਾਉਣ ਨੂੰ ਦੱਸ।
ਨਹੀਂ, ਤੁਹਾਡੇ ਨਾਲ ਤੁਹਾਡੀ ਘਰ ਵਾਲੀ ਲੜਦੀ ਹੈ?
ਤੇ ਬਥੇਰਾ ਲੜਦੀ ਆ ਇਹ ਭਰਾਵਾ।
ਕਿਹੜੀ ਗੱਲੋਂ ਲੜਦੀ ਹੈ?
ਬਸ ਇਸੇ ਗੱਲੋਂ ਹੀ ਲੜਦੀ ਆ। ਮੈਨੂੰ ਕਦੇ ਪੈਸੇ ਨਹੀਂ ਮਿਲਦੇ।
ਵੀ ਤੁਸੀਂ ਹਾਂ।
ਪੁੱਛੋ ਇਹਨੂੰ ਪੈਸੇ ਨਹੀਂ ਫੜਾਏ ਕਦੇ ਮੈਂ।
ਉਹ ਕਹਿੰਦੀ ਹੈ ਵੀ ਪੈਸੇ ਤਾਂ ਮੈਨੂੰ ਮਿਲਦੇ ਆ ਕਿ ਜਿਹੜਾ ਮੈਂ ਆਪਦਾ ਕੰਮ ਕਰਦੀ ਆ ਉਹਦੇ ਚੋਂ ਪੈਸੇ ਮਿਲਦੇ ਆ, ਪੈਸੇ ਦਿੰਦਾ ਨਹੀਂ ਘਰੇ।
ਹਾਂਜੀ, ਜਿਹੜੇ ਮਤਲਬ ਇਹਨਾਂ ਦੇ ਕੁਛ ਹੁੰਦੇ ਆ, ਜਿੱਦਾਂ ਹੁਣ ਸ਼ਾਮੀ ਘਰੇ ਆਏ ਆ, ਸ਼ਾਮੀ ਫੜਾ ਤੇ ਮਾਰਨਿੰਗ ਟਾਈਮ ਵਾਪਸ ਲੈ ਲਏ, ਉਹਦਾ ਕੀ ਕੀ ਹੈ ਕੁਛ?
ਫਿਰ ਘਰੇ ਤਾਂ ਫੜਾਉਣਾ ਨਾ ਭਲਾ, ਲੈ ਲੈਣਾ, ਘਰੇ ਤਾਂ ਫੜਾਉਣਾ, ਇਹ ਤਾਂ ਨਾ ਦਿੰਦੇ ਨੀ।
ਫਿਰ ਇਹੋ ਜਿਹੇ ਪੈਸੇ ਫੜਾਇਆਂ ਦਾ ਫਾਇਦਾ ਕੀ ਹੋਇਆ ਜਿਹੜੇ ਤੁਸੀਂ ਘਰੇ ਫੜਾਉਨੇ ਆ, ਰਾਤ ਨੂੰ ਫੜਾਉਨੇ ਆ ਤੇ ਸਵੇਰ ਪੈਸੇ ਫੜ ਲੈਂਦੇ?
ਉਹ ਫਿਰ ਐਂ ਹੋ ਜਾਂਦਾ ਨਾ ਵੀ ਇਹਨਾਂ ਨੂੰ ਵੀ ਚੱਲ ਸਾਨੂੰ ਪੈਸੇ ਫੜਾਉਂਦਾ।
ਵੇਖੋ, ਥਾਂ ਥਾਂ ਤੇ ਜਿਹੜਾ ਬਾਈ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਆਪਣੀ ਘਰਵਾਲੀ ਨੂੰ, ਤੇ ਪਰ ਇਦਾਂ ਦੇ ਨਹੀਂ ਚਾਹੀਦਾਗਾ, ਕਿਉਂਕਿ ਵੇਖੋ ਘਰ ਦੇ ਵਿੱਚ ਵੀ ਦੋ ਵੰਡੀਆਂ ਪੈ ਗਈਆਂ ਤਾਂ ਹਾਲਾਤ ਕਾਫੀ ਜ਼ਿਆਦਾ ਖਰਾਬ ਹੈ। ਕਦੇ ਮੋਟਰਸਾਈਕਲ ਗਹਿਣੇ ਧਰਿਆ ਜਾਂਦਾ, ਕਦੇ ਐਕਟਿਵਾ ਗਹਿਣੇ ਧਰਿ ਜਾਂਦੀ, ਕਦੇ ਗੋਲਡ ਗਹਿਣੇ ਧਰਿਆ ਜਾਂਦਾ ਗਾ। ਉਹਦੇ ਕਰਕੇ ਜਿਹੜਾ ਵੀ ਉਲਟਾ ਪੁਲਟੀ ਚੱਲਦੀ ਰਹਿੰਦੀ ਹੈ। ਤਾਂ ਇਦਾਂ ਦੇ ਨਹੀਂ ਕਰਨਾ ਚਾਹੀਦਾ। ਜੂਏ ਸੱਟੇ ਤੋਂ ਜਿਹੜਾ ਹੈਗਾ ਗਾ ਵੀ ਉਹ ਆਪਣਾ ਇੱਕ ਤਰ੍ਹਾਂ ਦਾ ਪਰਿਵਾਰ ਹੀ ਖਤਮ ਹੋ ਜਾਂਦਾ ਗਾ। ਇਦਾਂ ਦੇ ਆਪਾਂ ਨੂੰ ਡਿਸੀਜਨ ਨਹੀਂ ਲੈਣੇ ਚਾਹੀਦੇਗੇ। ਜੂਏ ਸੱਟੇ ਦੇ ਵਿੱਚ ਘਰ ਬਰਬਾਦ ਹੋ ਜਾਂਦੇ, ਕਈਆਂ ਦੀਆਂ ਜ਼ਮੀਨਾਂ ਵਿਕੀਆਂ, ਕਈਆਂ ਦੇ ਤੁਸੀਂ ਹਿਸਾਬ ਲਾ ਲਓ ਵੀ ਬਹੁਤ ਕੁਛ ਪਰਿਵਾਰ ਹੀ ਖਤਮ ਹੋ ਗਿਆ। ਪਰ ਤੁਹਾਨੂੰ ਵੀ ਅਸੀਂ ਇੱਕ ਸੁਨੇਹਾ ਦਿੰਨੇ ਆ, ਇਹ ਪਰਿਵਾਰ ਨੇ ਵੀ ਪੂਰੀ ਕੋਸ਼ਿਸ਼ ਕੀਤੀ ਆ ਵੀ ਸਾਡਾ ਵੀ ਲੋਕਾਂ ਨੂੰ ਦੱਸਿਆ ਜਾਵੇ ਵੀ ਲੋਕ ਜਾਗਰੂਕ ਹੋ ਜਾਣ, ਵੀ ਜੂਏ ਸੱਟੇ ਤੋਂ ਬਚ ਜਾਣ। ਤੁਹਾਨੂੰ ਵੀ ਅਸੀਂ ਸੁਝਾਅ ਦਿੰਨੇ ਆ, ਤੁਸੀਂ ਵੀ ਸਾਨੂੰ ਦੱਸਿਓ ਵੀ ਸਾਡੇ ਸੁਝਾਅ ਕਿੱਦਾਂ ਲੱਗੇ। ਧੰਨਵਾਦ, ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ।